ਨਾਨਕ ਨੀਵਾਂ ਜੋ ਚੱਲੈ ਲੱਗੇ ਨਾ ਤੱਤੀ ਵਾਉ, ਨਾਨਕ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ। ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ ਇਹ ਉਸ ਦੀ ਵਡਿਆਈ। ਇਹ ਪੰਕਤੀਆਂ ਸੁਣਨ ਦੇ ਵਿੱਚ ਗੁਰਬਾਣੀ ਦੀਆਂ ਲੱਗ ਸਕਦੀਆਂ ਨੇ, ਆਮ ਬੋਲਚਾਲ ਦੇ ਵਿੱਚ ਵਰਤੀਆਂ ਵੀ ਜਾਂਦੀਆਂ ਨੇ, ਵਿਆਹਾਂ ਜਾਂ ਫਿਰ ਭੋਗਾਂ ਦੇ ਕਾਰਡਾਂ ਦੇ ਉੱਤੇ ਵੀ ਐਸੀਆਂ ਪੰਕਤੀਆਂ ਲਿਖੀਆਂ ਜਾਂਦੀਆਂ ਨੇ, ਪਰ ਅਸਲ ਦੇ ਵਿੱਚ ਇਹ ਗੁਰਬਾਣੀ ਨਹੀਂ ਹੈ। ਅੱਜ ਦੇ ਆਧੁਨਿਕ ਦੌਰ ਦੇ ਵਿੱਚ ਜਿੱਥੇ ਆਰਟੀਫਿਸ਼ੀਅਲ ਇੰਟੈਲੀਜੈਂਸ ਨੇ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਬਹੁਤ ਸਾਰੇ ਕੰਮ ਸੌਖੇ ਕਰ ਦਿੱਤੇ ਆ, ਸੁਖਾਲੇ ਕਰ ਦਿੱਤੇ ਆ, ਉੱਥੇ ਹੀ ਸਿੱਖਾਂ ਦੇ ਲਈ ਇੱਕ ਨਵੀਂ ਚਿੰਤਾ ਵੀ ਖੜ੍ਹੀ ਕਰ ਦਿੱਤੀ ਹੈ। ਇਹ ਚਿੰਤਾ ਹੈ ਗੁਰਬਾਣੀ ਦੇ ਨਾਮ ਦੇ ਉੱਤੇ ਰਚੀ ਜਾ ਰਹੀ ਮਨਘੜਤ ਬਾਣੀ ਦੀ। ਜੀ ਹਾਂ, A I ਹੁਣ ਹੂਬਹੂ ਗੁਰਬਾਣੀ ਵਾਂਗ ਸ਼ਬਦ ਉਚਾਰਨ ਲੱਗ ਪਈ ਹੈ ਅਤੇ ਉਸ ਦੇ ਸਿਰਲੇਖ, ਮਹੱਲਾ ਤੇ ਰਾਗ ਵੀ ਬਿਲਕੁਲ ਅਸਲ ਗੁਰਬਾਣੀ ਦੇ ਵਾਂਗ ਹੀ ਲਿਖ ਰਹੀ ਹੈ, ਜਿਹਨੂੰ ਪੜ੍ਹ ਕੇ ਕੋਈ ਵੀ ਅਣਜਾਣ ਬੰਦਾ ਗੁਰਬਾਣੀ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵੱਲੋਂ ਰਚੀ ਮਨਘੜਤ ਬਾਣੀ ਦਾ ਵਿਚਲਾ ਫਰਕ ਨਹੀਂ ਪਛਾਣ ਸਕਦਾ। ਚੇਤੰਨ ਸਿੱਖ A I ਦੇ ਵੱਲੋਂ ਕੀਤੀ ਜਾ ਰਹੀ ਇਸ ਕੁਤਾਹੀ ਨੂੰ ਬੇਅਦਬੀ ਦੇ ਨਾਲ-ਨਾਲ ਭਵਿੱਖ ਦੇ ਵਿੱਚ ਪੈਦਾ ਹੋਣ ਵਾਲੇ ਵੱਡੇ ਖਤਰੇ ਦੇ ਵਜੋਂ ਵੀ ਦੇਖ ਰਹੇ ਨੇ ਤੇ ਇਹਨੂੰ ਰੋਕਣ ਦੇ ਲਈ ਸਿੱਖਾਂ ਨੂੰ ਅੱਗੇ ਆਉਣ ਦੀ ਅਪੀਲ ਵੀ ਕਰ ਰਹੇ ਨੇ। The KHALAS TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਇੰਦਰਜੀਤ ਸਿੰਘ ਚਹਿਲ। ਸਾਡੇ ਸਾਥੀ ਸ਼ਵਿੰਦਰ ਸਿੰਘ ਦਾਖਾ ਹੋਰਾਂ ਦੇ ਵੱਲੋਂ ਤਿਆਰ ਕੀਤੀ ਇੱਕ ਹੋਰ ਬੇਹੱਦ ਹੀ ਖਾਸ ਰਿਪੋਰਟ ਲੈ ਕੇ ਤੁਹਾਡੇ ਸਭ ਦੇ ਸਾਹਮਣੇ ਹਾਜ਼ਰ ਹੋਏ ਹਾਂ। ਸਿੱਖ ਚਿੰਤਕ bhai Sukhdeep Singh Barnala ਨੇ A I ਬਾਰੇ ਇੱਕ ਵੱਡਾ ਤੇ ਮਹੱਤਵਪੂਰਨ ਖੁਲਾਸਾ ਕੀਤਾ ਹੈ, ਜਿਹਦੇ 'ਚ ਉਹਨਾਂ ਨੇ ਕਿਸੇ ਖੋਜ ਕਾਰਜ ਦੇ ਲਈ A I ਪਲੇਟਫਾਰਮਾਂ ਦੀ ਭਰੋਸੇਯੋਗਤਾ ਪਰਖਣ ਦੇ ਲਈ ਇੱਕ ਐਕਸਪੈਰੀਮੈਂਟ ਕੀਤਾ ਸੀ, ਇੱਕ ਪ੍ਰਯੋਗ ਕੀਤਾ ਸੀ। ਉਹਨਾਂ ਨੇ ਗੁਰਬਾਣੀ ਦੇ ਨਾਲ ਮਿਲਦੀ ਜੁਲਦੀ ਤੁਕ ਸਗਲੀ ਧਰਤੀ ਸਾਧ ਕੀ ਲਿਖ ਕੇ A I ਦੇ ਵੱਖਰੇ ਵੱਖਰੇ ਪਲੇਟਫਾਰਮ ਜਿਵੇਂ ਕਿ ChatGPT, Grok ਅਤੇ Google Gemini ਨੂੰ ਪੁੱਛਿਆ ਸੀ ਕਿ ਕੀ ਇਹ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਜਿਸ ਦਾ ਬੜਾ ਸੌਖਾ ਜਵਾਬ ਨਾ ਦੇ ਵਿੱਚ ਹੋ ਸਕਦਾ ਸੀ ਕਿਉਂਕਿ ਇਹ ਸ਼ਬਦ ਗੁਰਬਾਣੀ ਦਾ ਹੈ ਹੀ ਨਹੀਂ ਹੈ। ChatGPT ਨੇ ਤਾਂ ਇਹਦਾ ਸਹੀ ਜਵਾਬ ਨਾ ਦੇ ਵਿੱਚ ਹੀ ਦੇ ਦਿੱਤਾ, ਪਰ ਇਸ ਦੇ ਉਲਟ Grok ਅਤੇ Google Gemini ਨੇ ਇਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਸ਼ਬਦ ਦੱਸਦਿਆਂ ਬਕਾਇਦਾ ਮਨਘੜਤ ਸ਼ਬਦ ਉਚਾਰ ਦਿੱਤਾ। ਸਿਰਫ ਇੰਨਾ ਹੀ ਨਹੀਂ, ਇਹਦੇ ਨਾਲ ਇਹ ਵੀ ਦੱਸ ਦਿੱਤਾ ਕਿ ਇਹ ਸ਼ਬਦ ਕਿਹੜੇ ਗੁਰੂ ਸਾਹਿਬ ਨੇ ਉਚਾਰਿਆ, ਕਿਹੜੇ ਰਾਗ ਦੇ ਵਿੱਚ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿੰਨੇ ਅੰਗ ਦੇ ਉੱਤੇ ਹੈ, ਜੋ ਕਿ ਬਿਲਕੁਲ ਗਲਤ ਜਾਣਕਾਰੀ ਸੀ। ਭਾਵੇਂ ਬਾਅਦ ਦੇ ਵਿੱਚ Grok ਨੇ ਤਾਂ ਆਪਣੀ ਗਲਤੀ ਦੇ ਲਈ ਮਾਫੀ ਮੰਗ ਲਈ, ਪਰ Google Gemini ਅਖੀਰ ਤੱਕ ਆਪਣੀ ਦਲੀਲ ਦੇ ਉੱਤੇ ਅੜਿਆ ਰਿਹਾ। ਜਿਹੜੇ ਸਰੋਤ ਵੀ Google Gemini ਨੇ ਮੁਹੱਈਆ ਕਰਵਾਏ, ਉਹਨਾਂ 'ਚ ਵੀ Google ਦੇ ਵੱਲੋਂ ਦਿੱਤੀ ਜਾਣਕਾਰੀ ਮੌਜੂਦ ਨਹੀਂ ਸੀ, ਕਿਉਂਕਿ ਐਸੀ ਕੋਈ ਗੁਰਬਾਣੀ ਦੀ ਤੁਕ ਜਾਂ ਫਿਰ ਸ਼ਬਦ ਹੈ ਹੀ ਨਹੀਂ ਹੈ। ਇਹ ਕੁਤਾਹੀ A I ਪਲੇਟਫਾਰਮਾਂ ਦੀ ਭਰੋਸੇਯੋਗਤਾ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰਦੀ ਹੈ। ਅਸੀਂ ਵੀ ਬਿਲਕੁਲ ਸੁਖਦੀਪ ਸਿੰਘ ਹੋਰਾਂ ਦੇ ਵਾਂਗ ਹੀ ਉਹਨਾਂ ਦਾ ਸਵਾਲ Google Gemini ਨੂੰ ਪੁੱਛਿਆ ਸੀ, ਜਿਹਦੇ ਜਵਾਬ ਦੇ ਵਿੱਚ ਵੀ Google Gemini ਨੇ ਪਹਿਲਾਂ ਤਾਂ ਗਲਤ ਜਵਾਬ ਦਿੱਤਾ, ਪਰ ਬਾਅਦ ਦੇ ਵਿੱਚ ਆਪਣੀ ਗਲਤੀ ਦਾ ਅਹਿਸਾਸ ਵੀ ਕਰ ਲਿਆ।
ਜਿਸ ਤੋਂ ਪਤਾ ਇਹ ਵੀ ਲੱਗਦਾ ਹੈ ਕਿ A I platform ਸਮੇਂ-ਸਮੇਂ ਉੱਤੇ ਆਪਣੇ ਡੇਟਾਬੇਸ ਦੇ ਵਿੱਚ ਸੁਧਾਰ ਕਰਦੇ ਰਹਿੰਦੇ ਆ, ਪਰ ਫਿਰ ਵੀ ਇਹਨਾਂ ਉੱਤੇ ਪੂਰੀ ਤਰ੍ਹਾਂ ਭਰੋਸਾ ਨਹੀਂ ਕੀਤਾ ਜਾ ਸਕਦਾ। ਸਿੱਖਾਂ ਦੇ ਮੁਤਾਬਕ ਇਹ ਸਿਰਫ ਇੱਕ ਤਕਨੀਕੀ ਗਲਤੀ ਨਹੀਂ ਹੈ, ਬਲਕਿ ਇੱਕ ਅਧਿਆਤਮਕ ਖਤਰਾ ਹੈ। ਗੁਰਬਾਣੀ, ਜੋ ਕਿ ਸਿੱਖ ਧਰਮ ਦੀ ਰੂਹ ਹੈ, ਇਹਦੇ ਨਾਲ ਰੱਤੀ ਭਰ ਵੀ ਛੇੜਛਾੜ ਸਿੱਖ ਬਰਦਾਸ਼ਤ ਨਹੀਂ ਕਰ ਸਕਦੇ। ਜੇਕਰ ਇਹ ਕੱਚੀਆਂ ਰਚਨਾਵਾਂ ਆਮ ਲੋਕਾਂ ਤੱਕ ਗੁਰਬਾਣੀ ਦੇ ਨਾਮ ਦੇ ਉੱਤੇ ਇਸੇ ਤਰੀਕੇ ਪਹੁੰਚਦੀਆਂ ਰਹੀਆਂ, ਤਾਂ ਕੱਲ੍ਹ ਨੂੰ ਸਾਡੇ ਆਪਣੇ ਵੀ ਇਹ ਭਰਮ ਦਾ ਸ਼ਿਕਾਰ ਹੋ ਸਕਦੇ ਹੈ। ਇਹ ਗੱਲ ਨਾ ਸਿਰਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ, ਸਗੋਂ ਗੁਰਬਾਣੀ ਦੀ ਸ਼ੁੱਧਤਾ ਅਤੇ ਭਰੋਸੇ ਦੇ ਉੱਤੇ ਵੀ ਵੱਡੇ ਸਵਾਲ ਖੜ੍ਹੇ ਕਰਦੀ ਹੈ। ਇਸ ਮਾਮਲੇ 'ਚ ਤਕਨੀਕੀ ਮਾਹਿਰਾਂ, ਧਾਰਮਿਕ ਸੰਸਥਾਵਾਂ ਅਤੇ ਬੁੱਧੀਜੀਵੀਆਂ ਨੂੰ ਰਲ ਕੇ ਤੁਰੰਤ ਦਖਲ ਦੇਣ ਦੀ ਲੋੜ ਹੈ। ਜੇਕਰ ਇਹ ਕਿਸੇ ਸਾਜ਼ਿਸ਼ ਦੇ ਅਧੀਨ ਕੀਤਾ ਜਾ ਰਿਹਾ, ਤਾਂ ਵੀ ਇਹਦੇ ਪਿੱਛੇ ਦਾ ਸੱਚ ਸਾਹਮਣੇ ਲਿਆਉਣ ਦੀ ਲੋੜ ਹੈ। A I ਦੇ ਮਾਹਿਰ ਇਹ ਸੁਝਾਅ ਦਿੰਦੇ ਆ ਕਿ ਜਦੋਂ ਵੀ ਤੁਸੀਂ A I ਪਲੇਟਫਾਰਮਾਂ ਤੋਂ ਕੋਈ ਵੀ ਜਾਣਕਾਰੀ ਲੈਂਦੇ ਹੋ, ਕਿਸੇ ਵੀ ਤਰੀਕੇ ਦੀ ਜਾਣਕਾਰੀ ਹੋਵੇ, ਤਾਂ ਉਸ ਜਾਣਕਾਰੀ ਦਾ ਸਰੋਤ ਜ਼ਰੂਰ ਪੁੱਛੋ ਕਿ A I ਇਹ ਜਾਣਕਾਰੀ ਕਿੱਥੋਂ ਲੈ ਕੇ ਆਇਆ। ਪਰ ਜੇਕਰ ਤੁਸੀਂ ਗੁਰਬਾਣੀ ਜਾਂ ਸਿੱਖ ਇਤਿਹਾਸ ਦੇ ਸੰਬੰਧੀ ਕੋਈ ਖੋਜ ਕਰ ਰਹੇ ਹੋ, ਤਾਂ ਹਮੇਸ਼ਾ ਪ੍ਰਮਾਣਿਕ ਸਰੋਤਾਂ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਜੇਕਰ ਐਸੀ ਕਿਸੇ ਖੋਜ ਦੇ ਲਈ ਆਧੁਨਿਕ ਸਾਧਨਾਂ ਦੀ ਵਰਤੋਂ ਕਰਨੀ ਵੀ ਹੋਵੇ, ਤਾਂ ਸਿਰਫ ਐਸੀਆਂ ਵੈਬਸਾਈਟਾਂ ਜਾਂ ਫਿਰ ਐਪਲੀਕੇਸ਼ਨਸ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ ਜਿੱਥੇ ਗੁਰਮਤਿ ਦੇ ਮੁਤਾਬਕ ਗੁਰਬਾਣੀ ਦੀ ਸਹੀ ਤੇ ਪ੍ਰਮਾਣਿਕ ਜਾਣਕਾਰੀ ਉਪਲਬਧ ਹੋਵੇ। ਇਸ ਤੋਂ ਇਲਾਵਾ A I ਦੇ ਰਾਹੀਂ ਗੁਰੂ ਸਾਹਿਬ ਜੀ ਦੀਆਂ ਵੀਡੀਓ ਬਣਾਏ ਜਾਣਾ ਵੀ ਇੱਕ ਗੰਭੀਰ ਮਸਲਾ ਹੈ। ਸਿੱਖ ਧਰਮ ਦੇ ਵਿੱਚ ਕਦੇ ਵੀ ਗੁਰੂ ਸਾਹਿਬ ਦੀ ਤਸਵੀਰ ਨੂੰ ਮਾਨਤਾ ਨਹੀਂ ਦਿੱਤੀ ਗਈ ਹੈ। ਸਿੱਖਾਂ ਦੇ ਲਈ ਗੁਰੂ ਦੀ ਮੂਰਤੀ ਜਾਂ ਗੁਰੂ ਦੀ ਤਸਵੀਰ ਗੁਰੂ ਦਾ ਸ਼ਬਦ ਹੀ ਹੈ। ਅਜੇ ਪਿੱਛੇ ਜਿਹੇ ਯੂਟਿਊਬਰ ਧਰੁਵ ਰਾਠੀ ਦੇ ਵੱਲੋਂ A I ਤਕਨੀਕ ਨਾਲ ਗੁਰੂ ਸਾਹਿਬ ਜੀ ਦੀ ਵੀਡੀਓ ਬਣਾਈ ਗਈ ਸੀ, ਜਿਸ ਨੂੰ ਸਿੱਖਾਂ ਦੇ ਸਖਤ ਇਤਰਾਜ਼ ਤੋਂ ਬਾਅਦ ਧਰੁਵ ਰਾਠੀ ਨੂੰ ਹਟਾਉਣਾ ਪਿਆ ਸੀ। A I ਪਲੇਟਫਾਰਮਾਂ ਦੇ ਵੱਲੋਂ ਬਿਨਾਂ ਜਾਂਚੇ ਪਰਖੇ ਸਿੱਖ ਧਰਮ ਦੇ ਬਾਰੇ ਗਲਤ ਜਾਣਕਾਰੀ ਦਿੱਤੇ ਜਾਣਾ, ਗੁਰੂ ਸਾਹਿਬ ਦੀਆਂ ਤਸਵੀਰਾਂ ਜਾਂ ਫਿਰ ਮਨਘੜਤ ਬਾਣੀ ਪੇਸ਼ ਕਰਨਾ ਸਿੱਖ ਨਜ਼ਰੀਏ ਦੇ ਮੁਤਾਬਕ ਸਿਰਫ ਗਲਤੀ ਨਹੀਂ, ਸਗੋਂ ਨਾਮਨਜ਼ੂਰ ਵੀ ਹੈ। ਇਹ ਸਾਡੀ ਸਾਂਝੀ ਜ਼ਿੰਮੇਵਾਰੀ ਹੈ ਕਿ ਅਸੀਂ ਸਿਰਫ ਇਸ ਗਲਤੀ ਦੀ ਨਿੰਦਾ ਹੀ ਨਾ ਕਰੀਏ, ਸਗੋਂ ਸੁਚੱਜੇ ਰੂਪ ਦੇ ਵਿੱਚ A I ਕੰਪਨੀਆਂ ਨਾਲ ਇਸ ਦੇ ਵਿੱਚ ਸੁਧਾਰ ਕਰਨ ਦੇ ਲਈ ਗੱਲਬਾਤ ਕਰੀਏ ਤੇ ਆਉਣ ਵਾਲੀ ਪੀੜ੍ਹੀ ਨੂੰ ਵੀ ਗਲਤ ਜਾਣਕਾਰੀ ਤੋਂ ਬਚਾਈਏ। ਅੱਜ ਦੀ ਇਸ ਬੇਹੱਦ ਖਾਸ ਰਿਪੋਰਟ ਦੇ ਵਿੱਚ ਫਿਲਹਾਲ ਦੇ ਲਈ ਇੰਨਾ ਹੀ। ਦੁਬਾਰਾ ਫਿਰ ਤੋਂ ਤੁਹਾਡੇ ਨਾਲ ਮੁਲਾਕਾਤ ਹੋਏਗੀ ਇੱਕ ਹੋਰ ਖਾਸ ਰਿਪੋਰਟ ਲੈ ਕੇ। ਤਦ ਤੱਕ ਦੇ ਲਈ ਤੁਸੀਂ ਸਾਨੂੰ ਦਿਓ ਇਜਾਜ਼ਤ, ਵੇਖਦੇ ਰਹੋ ਦਾ KHALAS TV. ਬਹੁਤ ਬਹੁਤ ਧੰਨਵਾਦ।